ਵੋਟ ਚੋਰ, ਵੋਟ ਚੋਰ, ਗੱਦੀ ਛੋੜ।
ਅੱਜ ਦਾ ਸਾਡਾ ਮੁੱਦਾ ਹੈ ਜਿਹੜਾ ਕਿ ਸਾਰਿਆਂ ਲਈ, ਸਾਰੇ ਹਿੰਦੁਸਤਾਨ ਦੇ ਲਈ ਮੋਸਟ ਇੰਪੋਰਟੈਂਟ ਮੁੱਦਾ ਹੈ। ਉਹ ਮੁੱਦਾ ਹੈ ਕਿ ਉਹੀ ਬੰਦਾ ਇਲੈਕਟ ਹੋਵੇ। ਇੱਕ ਇਲੈਕਟੋਰਲ ਸਿਸਟਮ ਹੈ, ਇੱਕ ਡੈਮੋਕ੍ਰੈਟਿਕ ਸਿਸਟਮ ਹੈ, ਇੱਥੇ ਕੋਈ ਧੱਕਾ ਨਹੀਂ ਚੱਲਦਾ। ਬੰਦੇ ਆਪਣੇ ਮਰਜ਼ੀ ਨਾਲ ਵੋਟ ਪਾਵੇ, ਬਟ ਇੱਕ ਵੋਟ ਪਵੇ। ਇਹ ਨਹੀਂ ਹੈ ਵੀ ਇੱਕ ਵੋਟ ਨਾਰਮਲ ਪਵੇ ਤੇ ਤਿੰਨ ਝੂਠੀਆਂ ਪੈਣ। ਹੁਣ ਇਹ ਸਿਸਟਮ ਨੂੰ, ਵੋਟ ਚੋਰ ਗੱਦੀ ਛੋੜ ਦੇ ਸਿਸਟਮ ਨੂੰ ਚਲਾਉਣ ਦੇ ਤਹਿਤ ਅਸੀਂ ਆਪਣੇ ਪੂਰੇ ਹਲਕੇ ਦੇ ਵਿੱਚ ਜਾਵਾਂਗੇ। ਸਾਨੂੰ ਹਜੇ 15 ਤਰੀਕ ਤੱਕ ਮਿਲਿਆ ਤਾਂ ਅਸੀਂ 15,000 ਫਾਰਮ ਹੀ ਭਰ ਕੇ ਦੇਵਾਂਗੇ, ਜਿਹੜੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਕੋਲ ਜਾਣਗੇ। ਐਂਡ ਅਸੀਂ ਇਹ ਬੇਸਲਾਈਨ ਤੁਹਾਨੂੰ ਵਿਦ ਪ੍ਰੂਫ, ਇਹ ਰਾਹੁਲ ਗਾਂਧੀ ਜੀ ਕੋਲ ਫਾਈਲ ਜਾਊਗੀ, ਜਿਹੜੀ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਇਹੀ ਫਾਈਲ ਦਿੱਤੀ ਜਾਊਗੀ ਕਿ ਆਹ ਦੇਖੋ ਜੀ, ਇੱਥੇ ਕੀ ਹੋਇਆ। ਇੱਥੇ ਇੱਕ ਜਿੱਤਿਆ ਹੋਇਆ ਬੰਦਾ ਜਿਹਦੇ ਕੋਲ 6 ਬੂਥ ਸੀ, ਉਹਦੇ ਇੱਕ ਬੂਥ ਤੇ 300 ਤੋਂ ਉੱਤੇ ਝੂਠੀਆਂ ਵੋਟਾਂ ਪਈਆਂ, ਇੱਕ ਬੂਥ ਤੇ। ਅੱਗੇ ਇਸੇ ਤੋਂ ਐਮਐਲਏ ਬਣਨਾ ਹੈ, ਇਸੇ ਤੋਂ ਐਮਪੀ ਬਣਨਾ ਹੈ। ਮਰੇ ਹੋਏ ਬੰਦੇ ਅਸੀਂ 80 ਕੱਢ ਕੇ ਗਿਣਾਤੇ। ਰਿਸ਼ਤੇਦਾਰ ਸਾਡੇ ਕੋਲ ਪੂਰੇ ਘਰ ਦੇ ਐਡਰੈਸ ਹੈ, ਸਾਡੇ ਨਾਲ ਚੱਲੋ ਘਰ ਘਰ, ਅਸੀਂ ਰਿਸ਼ਤੇਦਾਰ ਤੁਹਾਨੂੰ ਬੁਲਾਤੇ, ਮਿਲਾ ਵੀ ਦਿੱਤੇ ਵੀ ਬੰਦੇ ਇਹ ਤਾਂ ਮਰੇ ਹੋਏ ਹੈ। ਤੇ 130 ਬੰਦੇ ਹੈ ਇੱਕ ਬੂਥ ਚੋਂ ਜਿਹੜੇ ਬਾਹਰ ਗਏ ਹੋਏ ਐਨਆਰਆਈਜ਼, ਜਿਹੜੇ 15 ਸਾਲ ਹੋ ਗਏ ਵਾਪਸ ਹੀ ਨਹੀਂ ਆਏ ਜਾਂ ਇਲੈਕਸ਼ਨਸ ਵੇਲੇ ਇੱਥੇ ਸੀਗੇ ਹੀ ਨਹੀਂ, ਉਹਨਾਂ ਦੀਆਂ ਵੋਟਾਂ ਪੈ ਗਈਆਂ। ਸੋ ਇਹ ਜੇ ਝੂਠੀ ਵੋਟ ਹੀ ਪੈਣੀ ਹੈ, ਇੱਕ ਬੂਥ ਤੇ 300 ਤੋਂ ਉੱਤੇ ਝੂਠੀ ਵੋਟ ਪੈਣੀ ਹੈ, ਤੇ ਸਾਡੇ ਕੋਲ ਤਾਂ ਫਿਰ 173 ਬੂਥਸ ਹੈ।
ਕਿੰਨੀਆਂ ਝੂਠੀ ਵੋਟਾਂ ਪਈਆਂ ਜੀ ਇਹਦੇ ਵਿੱਚ?
ਮੈਂ ਤੁਹਾਨੂੰ ਇੱਕ ਬੂਥ 'ਚ 300 ਤੋਂ ਉੱਤੇ ਝੂਠੀਆਂ ਵੋਟਾਂ ਗਿਣਾਤੀਆਂ। ਹੁਣ ਤੁਸੀਂ ਆਪ ਦੱਸੋ, ਮੇਰਾ ਬੰਦਾ ਦੋ ਵੋਟਾਂ ਨਾਲ ਹਾਰਿਆ ਹੋਇਆ ਹੈ, ਉਦੋਂ ਸਾਨੂੰ ਪਤਾ ਹੈ, ਅਸੀਂ ਡੋਰ ਟੂ ਡੋਰ ਕੀਤਾ ਹੈ, ਸਾਰੇ ਅਸੀਂ ਕੱਢ ਕੇ ਲਿਆਏ ਹਾਂ। ਇੱਕ ਬੂਥ ਤੋਂ ਸਿਰਫ ਉਹਨੂੰ ਹਰਾਉਣ ਲਈ ਇੰਨੀਆਂ ਵੋਟਾਂ ਪਾਈਆਂ ਗਈਆਂ।
ਮੈਡਮ, ਇੱਕ ਆਨਲਾਈਨ ਸਾਰਾ ਕੁਝ ਹੋ ਚੁੱਕਾ, ਫਿਰ ਵੀ ਮਰੇ ਬੰਦੇ ਦੀ ਵੋਟ ਕੱਟੀ ਕਿਉਂ ਨਹੀਂ ਜਾਂਦੀ?
ਇਹੀ ਤਾਂ ਸਿਸਟਮ ਹੈ। ਹੁਣ ਜਦੋਂ ਤੱਕ ਡਿਪਟੀ ਕਮਿਸ਼ਨਰ ਕੋਲੇ 20 ਵਾਰ ਜਾਏ ਆ, ਜੇ ਉਹ ਸੁਣਨ ਨੂੰ ਤਿਆਰ ਹੀ ਨਹੀਂ ਐਸਡੀਐਮ, ਜੇ ਤੁਹਾਨੂੰ ਸੀਐਮ ਦਾ ਇੰਨਾ ਖੌਫ ਹੀ ਹੈ ਕਿ ਤੁਸੀਂ ਆਪਣਾ ਦਿਮਾਗ ਹੀ ਨਹੀਂ ਲਾਣਾ ਆਪਣੇ ਕੰਮ ਦੇ ਵਿੱਚ, ਹੈ ਨਾ? ਮੈਂ ਹੁਣ ਅੰਮ੍ਰਿਤਸਰ ਈਸਟ ਕੰਮ ਕਰਨਾ ਸੀਗਾ ਤੇ ਤੁਹਾਨੂੰ ਲੜਨਾ ਪੈਂਦਾ ਹੈ, ਸੀਐਮ ਲੈਵਲ ਤੱਕ ਵੀ ਲੜਨਾ ਪੈਂਦਾ ਹੈ, ਮੰਤਰੀਆਂ ਨਾਲ ਵੀ ਲੜਨਾ ਪੈਂਦਾ ਹੈ ਵੀ ਸਾਨੂੰ ਪੈਸਾ ਦਿਓ, ਅਨਾਉਂਸ ਕਰੋ ਲੋਕਾਂ ਨੂੰ ਕਿੰਨਾ ਪੈਸਾ ਦਿੱਤਾ ਹੈ। ਵੀ ਤੁਸੀਂ ਕਹਿ ਦਿੰਦੇ ਹੋ ਐਮਐਲਏ ਨੇ ਕੰਮ ਨਹੀਂ ਕੀਤਾ, ਤੁਸੀਂ ਇਹ ਦੱਸੋ ਕਿੰਨਾ ਪੈਸਾ ਦਿੱਤਾ ਹੈ।
ਪਰ ਮੈਮ, ਫਿਰ ਉਹ ਚੀਜ਼ਾਂ ਬੇਮਾਇਨੇ ਨੇ। ਜਦੋਂ ਵੀ ਇਲੈਕਸ਼ਨ ਹੁੰਦੀ ਹੈ ਤਾਂ ਵੋਟਾਂ ਦੀ ਸੋਧ ਹੁੰਦੀ ਹੈ, ਨਵੀਆਂ ਲਿਸਟਾਂ ਤਿਆਰ ਹੁੰਦੀਆਂ ਨੇ ਪ੍ਰਸ਼ਾਸਨ ਵੱਲੋਂ ਬਾਕਾਇਦਾ।
ਝੂਠੀ
ਤਾਂ ਫਿਰ ਉਹ ਕੀ ਚੀਜ਼?
ਉਹ ਝੂਠ ਹੈ, ਉੱਥੇ ਐਡ ਹੁੰਦੀਆਂ ਨੇ, ਕਿਉਂਕਿ ਪਹਿਲਾਂ ਜਿਹੜੀਆਂ ਅਸੀਂ ਬਣਾਈਆਂ ਜਾਂ ਜਿੱਥੇ ਜਿੱਥੇ ਅਸੀਂ ਬੀਐਲਓ ਦੇ ਨਾਲ ਗਏ ਹਾਂ, ਉਦੋਂ ਕ੍ਰਾਸ ਲੱਗਿਆ। ਇਹਦਾ ਮਤਲਬ ਐਂਡ ਦੇ ਵਿੱਚ ਉਹਨਾਂ ਨੇ ਇੱਕ ਨਵੀਂ ਲਿਸਟ ਤਿਆਰ ਕਰਕੇ ਰੱਖੀ ਹੋਈ ਸੀ, ਜਿਹੜੀ ਸ਼ਾਮ ਦੇ 5 ਵਜੇ ਉਹਨਾਂ ਨੇ ਸਾਨੂੰ ਦਿੱਤੀ। ਉਹਦੇ ਵਿੱਚ ਸਾਡੇ ਕੋਲ ਕਿੰਨਾ ਟਾਈਮ ਹੈ ਵੀ ਅਸੀਂ ਆਇਡੈਂਟੀਫਾਈ ਕਰੀਏ ਵੀ ਉਹਦੇ ਵਿੱਚ ਕਿੰਨੇ ਨਾਮ ਹੈ, ਕੀ ਹੈ। ਫਿਰ ਪ੍ਰੀਜ਼ਾਈਡਿੰਗ ਆਫੀਸਰ ਨੇ ਅੰਦਰ ਮਾਰਕ ਕੀਤੀਆਂ ਵੀ ਆਹ ਬੰਦੇ ਤਾਂ ਹੈ ਹੀ ਨਹੀਂ, ਆ ਜਿਹੜੇ ਆਹ ਪਾ ਗਏ। ਬੰਦਾ ਹੋਰ ਸੀ, ਆਧਾਰ ਕਾਰਡ ਕਿਸੇ ਹੋਰ ਦਾ ਸੀ, ਉਹ ਪੀਲੇ ਨਾਲ ਮਾਰਕ ਕਰਕੇ ਤੁਹਾਨੂੰ ਦਿੱਤੀਆਂ ਹੋਈਆਂ ਵੀ ਆ ਅਸੀਂ ਤਾਂ ਆ ਐਕਸਰਸਾਈਜ਼ ਹੈ, ਇੱਕ ਬੂਥ ਦੀ ਐਕਸਰਸਾਈਜ਼ ਹੈ, ਸਾਰੇ ਹਿੰਦੁਸਤਾਨ ਦੀ ਲਾ ਲਓ।
ਨਹੀਂ, ਤੁਹਾਡੇ ਹੁਣ ਪਾਰਟੀ ਵੱਲੋਂ ਡਿਊਟੀ ਲੱਗੀ ਹੈ ਸਾਰੇ?
ਇਹ ਪਾਰਟੀ ਵੱਲੋਂ ਡਿਊਟੀ ਲੱਗੀ ਹੈ ਮੇਰੀ। ਅਸੀਂ ਕਿਉਂਕਿ ਇਹ ਐਫੀਡੇਵਿਟ ਹੈ ਉਹ ਲੋਕਾਂ ਦੇ, ਉਹ ਡੈਥ ਸਰਟੀਫਿਕੇਟ ਹੈ ਉਹ ਬੰਦਿਆਂ ਦੇ ਜਿਹੜੇ ਮਰ ਗਏ, ਤੇ ਅਸੀਂ ਕਢਾਏ ਹੈ, ਫੈਮਿਲੀਜ਼ ਨਾਲ ਖੜੀ ਹੈ। ਤੇ ਜਿਹੜੇ ਐਨਆਰਆਈਜ਼ ਬਾਹਰ ਹੈ, ਉਹਨਾਂ ਦੇ ਐਫੀਡੇਵਿਟਸ ਨਾਲ ਲੱਗੇ ਹੋਏ ਹੈ। ਪ੍ਰੀਜ਼ਾਈਡਿੰਗ ਅਫਸਰ ਦਾ ਐਫੀਡੇਵਿਟ ਲੱਗਿਆ ਹੋਇਆ, ਮੇਰੇ ਤੇ ਧੱਕਾ ਕੀਤਾ ਜਾ ਰਿਹਾ ਹੈ, ਵੀ ਮੈਨੂੰ ਕਿਹਾ ਜਾ ਰਿਹਾ ਵੀ ਇਹਨੂੰ ਡਿਕਲੇਅਰ ਨਾ ਕਰੋ। ਫਿਰ ਇੰਜ ਤਾਂ ਫਿਰ ਇਹ ਸਾਨੂੰ ਕਦੇ ਬਣਨ ਹੀ ਨਹੀਂ ਦੇਣਗੇ।
ਮੈਮ, ਲੋਕਤੰਤਰ ਕਿੱਥੇ ਰਹਿ ਗਿਆ ਫਿਰ?
ਹੈ ਹੀ ਨਹੀਂ, ਖਤਮ ਹੋ ਗਿਆ। ਇਹਦੀ ਤਾਂ ਲੜਾਈ ਲੜ ਰਿਹਾ ਰਾਹੁਲ ਗਾਂਧੀ। ਇਹੀ ਤਾਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਕਹਿ ਰਹੇ ਆ ਵੀ ਭਾਈ, ਕੀ ਜਾਂਦਾ ਹੈ, ਬੰਦਿਆਂ ਦੀ ਡਿਊਟੀ ਲਾ ਦਿਓ, ਅਸੀਂ ਆਪਣੇ ਸਾਈਨ ਕਰਕੇ ਆਧਾਰ ਕਾਰਡ ਨੰਬਰ ਲਾ ਕੇ ਵੋਟ ਪਾਵਾਂਗੇ, ਸਾਡੇ ਗੱਲੇ ਚੋਂ ਕੱਢ ਲਓ।
ਇਲੈਕਸ਼ਨ।